ਆਪਾਂ ਗ੍ਰਸਤ ਜੀਵਨ ਜੀਂਦੇ ਹਾਂ।
ਹੂੰ
ਗ੍ਰਸਤ ਜੀਵਨ ਦੇ ਵਿੱਚ ਆਪਾਂ ਕੁਝ ਤਾਮਸਿਕ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ, ਪਿਆਜ਼, ਲਸਣ ਵਗੈਰਾ ਤਾਮਸਿਕ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ।
ਜੀ
ਸੈਕਿੰਡ, ਆਪਾਂ ਆਪਣੇ ਘਰ ਦੇ ਵਿੱਚ ਵਾਸ਼ਰੂਮ ਵੀ ਹੁੰਦਾ, ਹਸਬੈਂਡ ਵਾਈਫ ਦੇ ਰਿਲੇਸ਼ਨਸ਼ਿਪ ਔਰ ਹਰ ਇੱਕ ਤਰ੍ਹਾਂ ਦਾ ਉਹਦੀ ਚੀਜ਼ਾਂ ਹੁੰਦੀਆਂ, ਯਾਨੀ ਗ੍ਰਸਤ ਜੀਵਨ ਆਪਾਂ ਜੀ ਰਹੇ ਹਾਂ।
ਹੂੰ ਹੂੰ ਹੂੰ
Tulsi ਨੂੰ ਸਾਡੀ ਲਾਈਨ ਦੇ ਵਿੱਚ ਇੱਕ ਮਾਤਾ ਦਾ ਦਰਜਾ ਦਿੱਤਾ ਗਿਆ।
ਹੂੰ
ਅਗਰ ਐਦਾਂ ਦਾ ਕੁਝ ਹੋਵੇ ਤਾਂ ਆਪਾਂ ਘਰ ਦੇ ਵਿੱਚ ਮੰਦਰ ਕਿਉਂ ਰੱਖਦੇ ਹਾਂ?
ਕੀ ਬੁੱਧ ਬਾਰਾਂ ਰਾਸ਼ੀਆਂ ਦੇ ਵਿੱਚ ਸਹੀ ਹੈ? Tulsi ਦੀ ਇੱਕ ਪਾਰਟਿਕੂਲਰ ਜਗ੍ਹਾ ਹੈ, ਇੱਕ ਡਾਇਰੈਕਸ਼ਨ ਹੈ ਜਿਹਦੇ ਵਿੱਚ Tulsi ਰੱਖੀ ਜਾਵੇ ਤੇ ਫਿਰ ਉਹ ਫਾਇਦਾ ਦਿੰਦੀ ਹੈ।
ਹੂੰ
ਪਹਿਲਾਂ ਮੇਰਾ ਪੁਆਇੰਟ ਤਾਂ ਸਾਰਿਆਂ ਨਾਲ ਇਹੀ ਹੈ ਕਿ ਆਪਾਂ Tulsi ਰੱਖ- ਘਰ ਰੱਖ ਰਹੇ ਹਾਂ, ਕਿ ਆਪਾਂ ਉਸ ਦੀ ਉਸ ਤਰੀਕੇ ਨਾਲ ਕੇਅਰ ਕਰ ਰਹੇ।
ਹੈਲੋ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡੇ ਹੋਸਟ ਐਂਡ ਦੋਸਤ ਅਦਿਤੀ ਤੇ ਤੁਸੀਂ ਦੇਖ ਰਹੇ ਹੋ pro plus TV. ਸੋ ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ astrologer ਦੇ ਦੋ ਵਿਦਵਾਨ, ਇੱਕ ਦੀ ਨੌਲੇਜ ਹੈ ਲਾਲ ਕਿਤਾਬ ਤੇ ਦੂਜੀ ਦੀ ਹੈ ਵੈਦਿਕ ਵਿਗਿਆਨ। ਸੋ ਗੱਲਬਾਤ ਕਰਦੇ ਆ, ਮਿਲਵਾਉਂਦੇ ਆ ਤੇ Astrology ਦੇ ਮਤਲਬ ਮਾਹਿਰ ਦੋਨੋਂ ਅਲੱਗ-ਅਲੱਗ ਨੇ, ਪਰ Astrology ਦੇ ਵਿੱਚ ਦੇ ਥਰੂ Astrology ਦੇ ਥਰੂ ਤੁਸੀਂ ਕਿਸ ਤਰੀਕੇ ਨਾਲ ਉਪਾਏ, ਉਹਨਾਂ ਦੇ ਵਿੱਚ ਉਹਨਾਂ ਦੀ ਨੌਲੇਜ, ਉਹਨਾਂ ਦੇ ਬਾਰੇ ਜੋ ਵੀ ਇੱਕ ਰਾਈਟ ਇਨਫੋਰਮੇਸ਼ਨ ਹੈ, ਅੱਜ ਉਹਦੇ ਉੱਤੇ ਗੱਲਬਾਤ ਕਰਦੇ ਆ, ਉਹਦੇ ਉੱਤੇ ਚਰਚਾ ਕਰਦੇ ਆ। ਸਾਡੇ ਸਟੂਡੀਓ ਤੇ ਮੌਜੂਦ ਨੇ, ਨਮਸਕਾਰ, ਅਹ ਆਚਾਰਿਆ ਕਮਲ ਆਚਾਰਿਆ ਜੀ ਸਾਡੇ ਨਾਲ ਮੌਜੂਦ ਨੇ ਤੇ ਦੂਸਰੇ ਪਾਸੇ ਸਾਡੇ ਨਾਲ ਮੌਜੂਦ ਨੇ astrologer ਵਿਕਾਸ ਆਚਾਰਿਆ ਜੀ, ਉਹ ਸਾਡੇ ਨਾਲ ਮੌਜੂਦ ਨੇ ਤੇ ਦੋਨਾਂ ਨਾਲ ਗੱਲਬਾਤ ਕਰਦੇ ਆ।
ਨਮਸਕਾਰ।
ਅੱਜ ਇਹ ਦੱਸਣਗੇ ਸਾਨੂੰ ਕਿ ਕਿਸ ਤਰੀਕੇ ਨਾਲ ਰਾਈਟ ਐਜੂਕੇਸ਼ਨ ਲੈ ਕੇ ਅਸਲੀ ਆਪਾਂ ਮਤਲਬ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਕੇ ਆਪਾਂ ਉਪਾਅ ਕਰਦੇ ਹਾਂ, ਆਪਣੀ ਲਾਈਫ ਨੂੰ ਸੌਰਟ ਆਊਟ ਕਰਦੇ, ਸਿੰਪਲ ਬਣਾਉਂਦੇ ਹਾਂ। ਹਾਂਜੀ ਸਰ, ਸੋ ਆਪਾਂ ਪਹਿਲੇ ਮੁੱਦੇ ਤੇ ਪਹੁੰਚਦੇ ਹਾਂ, Astrology, ਜੋਤਿਸ਼, ਠੀਕ ਹੈ, ਸੁਣਦੇ ਸਾਰੇ ਹਰ ਇੱਕ ਦਾ ਆਪਣਾ ਆਪਣਾ ਪੁਆਇੰਟ ਆਫ View ਹੈ, ਤੁਹਾਡਾ ਆਪਣਾ ਪੁਆਇੰਟ ਆਫ View ਹੈ, ਬਾਕੀ ਲੋਕਾਂ ਦੇ ਪੁਆਇੰਟ ਆਫ View ਅਲੱਗ ਹੈ। ਤੇ ਤੁਸੀਂ ਕੀ, ਤੁਹਾਡਾ ਕੀ ਨਜ਼ਰੀਆ ਹੈ ਤੇ ਵਿਕਾਸ ਜੀ ਤੁਹਾਡਾ ਕੀ ਨਜ਼ਰੀਆ? ਪਹਿਲਾਂ ਤਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ।
ਬੇਸਿਕਲੀ ਮੈਂ ਕਰਦਾ ਰੈੱਡ ਬੁੱਕ।
ਹਾਂਜੀ।
ਰੈੱਡ ਬੁੱਕ ਨੂੰ ਮੰਨਿਆ ਗਿਆ ਹੈ ਕਿ ਇਹਦੇ ਜਿਹੜਾ ਸਿਰਜਣ ਹੈ, ਕਿਉਂਕਿ ਅਸੀਂ ਜਿਹੜਾ ਲਗਨ ਚਾਰਟ ਲੈਂਦੇ ਹਾਂ ਉਹ ਵੈਦਿਕ ਦਾ ਹੀ ਲੈਂਦੇ ਹਾਂ, ਵੈਦਿਕ ਤੋਂ ਹੀ ਉਤਪਤੀ ਹੋਈ ਹੈ ਇਹਦੀ।
ਹਾਂਜੀ ਜੀ।
ਤੇ ਐਡਵਾਂਸ ਵਰਜਨ ਬਣ ਗਈ, ਕਿਉਂਕਿ ਰਿਸਰਚਸ ਔਰ ਸਾਰੀ ਚੀਜ਼ਾਂ ਇਹਦੇ ਤੇ ਹੋਰ ਡੀਪ ਡਾਈਵ ਕੀਤਾ ਗਿਆ ਤੇ ਐਡਵਾਂਸ ਵਰਜਨ ਬਣ ਗਈ।
ਹੂੰ ਜੀ
Astrology ਕਰਨ ਦਾ ਤਰੀਕਾ ਇਹਦੇ ਬਦਲ ਗਿਆ, ਇਹਦੇ ਵਿੱਚ ਛੋਟੇ ਛੋਟੇ ਉਪਾਅ ਆ ਗਏ ਕਿ ਆਹ ਚੀਜ਼ ਉਪਾਅ ਕਰਨ ਨਾਲ ਆਹ ਪਲੈਨਟ ਠੀਕ ਹੋ ਜਾਂਦੇ ਨੇ, ਆਹ ਕਰਨ ਨਾਲ ਆਹ ਪਲੈਨਟ ਖਰਾਬ ਹੋ ਜਾਂਦੇ ਨੇ।
ਜੀ।
ਰੈੱਡ ਬੁੱਕ ਇਹ ਚੀਜ਼ ਦੱਸਦੀ ਹੈ ਤੇ ਰੈੱਡ ਬੁੱਕ ਦਾ ਕਰਨ ਦਾ ਤਰੀਕਾ ਉਹ ਅਲੱਗ ਅੱਗੇ ਜਾ ਕੇ ਐਡਵਾਂਸ ਹੁੰਦਾ ਗਿਆ ਤੇ ਅਲੱਗ-ਅਲੱਗ ਚੀਜ਼ਾਂ ਨਿਕਲਦੀਆਂ।
ਤੇ ਵਿਕਾਸ ਜੀ, ਅਹ, ਤੁਸੀਂ ਦੱਸੋ ਕਿ ਤੁਸੀਂ ਵੈਦਿਕ ਨੂੰ ਜ਼ਿਆਦਾ ਪ੍ਰਮੋਟ ਕਰਦੇ ਆਏ ਹੋ, ਠੀਕ ਹੈ?
ਬਿਲਕੁਲ ਜੀ।
ਤੇ ਵੈਦਿਕ ਰੈੱਡ ਬੁੱਕ ਦੇ ਨਾਲ ਕੰਪੈਰੀਜ਼ਨ ਕਿਵੇਂ ਡਿਫਰੈਂਟ ਹੈ?
ਦੇਖੋ, ਰੈੱਡ ਬੁੱਕ ਇੱਕ ਵੈਦਿਕ ਦੀ ਹੀ ਦੇਣ।
ਹਾਂਜੀ।
ਵੈਦਿਕ ਦੇ ਵਿੱਚ ਵੀ ਕਾਫੀ ਕੁਝ ਡੀਪਲੀ ਦੱਸਿਆ ਗਿਆ ਵਾ, ਤੁਹਾਡਾ ਆਹ ਪਲੈਨਟ ਕਿਸ ਰਾਸ਼ੀ ਦੇ ਵਿੱਚ ਬੈਠਾ, ਉਹ ਊਚ ਦੇ ਬੈਠੇ ਨੇ ਜਾਂ ਨੀਚ ਦੇ ਬੈਠੇ ਨੇ, ਉਹ ਤੁਹਾਨੂੰ ਕਿੱਦਾਂ ਦਾ ਫਲ ਦੇ ਰਹੇ ਨੇ, ਆਪਾਂ ਕਿੱਦਾਂ ਦੀ ਰੈਮਡੀ ਕਰਕੇ ਆਪਣੀ ਲਾਈਫ ਨੂੰ ਹੋਰ ਵੀ ਜ਼ਿਆਦਾ ਸਮੂਥਲੀ ਵਧੀਆ ਕਰ ਸਕਦੇ ਹਾਂ।
ਹਾਂਜੀ, ਪਰ ਇੱਕ ਨਾ ਸਵਾਲ ਹੈ, ਕਿਉਂਕਿ ਆਪਾਂ ਪੋਡਕਾਸਟ ਇਹਨਾਂ ਦੇ ਵੀ ਦੇਖੇ ਨੇ, ਆਪਾਂ ਤੁਹਾਡੇ ਵੀ ਦੇਖੇ ਨੇ, ਤੇ ਵੈਦਿਕ ਬੁੱਕ ਔਰ ਰੈੱਡ ਬੁੱਕ ਦੋਨੋਂ ਦੋਨਾਂ ਦੀ ਨੌਲੇਜ ਤੁਹਾਨੂੰ ਦੋਨਾਂ ਨੂੰ ਹੈ, ਬਟ ਉਹਦੇ ਯੂਜ਼ਸ ਅਲੱਗ-ਅਲੱਗ ਤਰੀਕੇ ਨਾਲ ਹੋ ਰਹੇ ਨੇ। ਜਿਵੇਂ ਕਿ ਇਹਨਾਂ ਦਾ ਮੰਨਣਾ ਹੈ ਕਿ Tulsi ਜਿਹੜੀ ਹੈ ਘਰੇ ਨਹੀਂ ਹੋਣੀ ਚਾਹੀਦੀ, ਤੁਸੀਂ ਕਹਿੰਦੇ ਹੋ Tulsi ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ।
ਇਹ ਕਹਿ ਰਹੇ ਤੁਸੀਂ ਤੁਸੀਂ ਘਰੇ Tulsi ਅਗਰ ਲਗਾਉਂਦੇ ਹੋ ਕਿਸੇ ਵੀ ਡਾਇਰੈਕਸ਼ਨ, ਤੁਹਾਨੂੰ ਲਾਸ ਹੈ। ਤੁਸੀਂ ਕਹਿੰਦੇ ਹੋ ਕਿ ਜਿਹੜੀ Tulsi ਹੈ ਉਹ ਤੁਹਾਨੂੰ ਫਾਇਦੇ ਦਿੰਦੀ ਹੈ, ਔਰ ਜਨਤਾ ਕਨਫਿਊਜ਼ ਹੋਈ ਪਈ ਹੈ ਕਿ ਆਪਾਂ ਕਿਹਦੀ ਗੱਲ ਸੁਣੀਏ ਤੇ ਕਿਹਦੀ ਨਹੀਂ। ਔਰ ਅਸੀਂ ਤੁਹਾਡੇ ਦੋਨਾਂ ਤੋਂ ਹੀ ਜਾਣਨਾ ਚਾਹਾਂਗੇ। ਤੁਸੀਂ ਕਹਿੰਦੇ Tulsi ਨਹੀਂ ਹੋਣੀ ਚਾਹੀਦੀ, ਤੁਸੀਂ ਦੱਸੋ ਕਿਉਂ ਨਹੀਂ ਹੋਣੀ ਚਾਹੀਦੀ?
ਪਹਿਲੀ ਗੱਲ ਤਾਂ ਮੈਂ ਇਹ ਕਹਾਂਗਾ, ਆਪਾਂ ਗ੍ਰਸਤ ਜੀਵਨ ਜੀਂਦੇ ਹਾਂ।
ਹੂੰ
ਗ੍ਰਸਤ ਜੀਵਨ ਦੇ ਵਿੱਚ ਆਪਾਂ ਕੁਝ ਤਾਮਸਿਕ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ, ਪਿਆਜ਼, ਲਸਣ ਵਗੈਰਾ ਤਾਮਸਿਕ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ।
ਜੀ।
ਸੈਕਿੰਡ, ਆਪਾਂ ਆਪਣੇ ਘਰ ਦੇ ਵਿੱਚ ਵਾਸ਼ਰੂਮ ਵੀ ਹੁੰਦਾ, ਹਸਬੈਂਡ ਵਾਈਫ ਦੇ ਰਿਲੇਸ਼ਨਸ਼ਿਪ ਔਰ ਹਰ ਇੱਕ ਤਰ੍ਹਾਂ ਦਾ ਉਹਦੀ ਚੀਜ਼ਾਂ ਹੁੰਦੀਆਂ, ਯਾਨੀ ਗ੍ਰਸਤ ਜੀਵਨ ਆਪਾਂ ਜੀ ਰਹੇ ਹਾਂ।
ਹੂੰ ਹੂੰ ਹੂੰ
ਮੰਦਿਰ ਦੇ ਵਿੱਚ ਕਦੀ ਉਹ ਚੀਜ਼ਾਂ ਦੇਖੀਆਂ ਕਿ Tulsi ਨੂੰ ਆਪਾਂ ਇੱਕ ਭਗਵਾਨ ਮੰਨਦੇ ਹਾਂ? ਇਹ ਚੀਜ਼ਾਂ ਦੇਖੀਆਂ ਕਦੀ ਆਪਾਂ?
ਹੂੰ
ਨਹੀਂ ਦੇਖੀਆਂ।
ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਕਹਿੰਦਾ ਵੀ Tulsi ਬਿਲਕੁਲ ਹੋਣੀ ਚਾਹੀਦੀ ਹੈ ਘਰ ਦੇ ਵਿੱਚ। ਮੈਂ ਇਹਦੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਡੀਪਲੀ ਜਾ ਕੇ ਵੀ ਦੱਸੂੰਗਾ ਵੀ ਕਿਉਂ ਹੋਣੀ ਚਾਹੀਦੀ। Tulsi ਨੂੰ ਸਾਡੀ ਲਾਈਨ ਦੇ ਵਿੱਚ ਇੱਕ ਮਾਤਾ ਦਾ ਦਰਜਾ ਦਿੱਤਾ ਗਿਆ।
ਹੂੰ
ਅਗਰ ਐਦਾਂ ਦਾ ਕੁਝ ਹੋਵੇ ਤਾਂ ਆਪਾਂ ਘਰ ਦੇ ਵਿੱਚ ਮੰਦਿਰ ਕਿਉਂ ਰੱਖਦੇ ਹਾਂ? ਘਰ ਦੇ ਵਿੱਚ ਮੰਦਿਰ ਵੀ ਰੱਖਣਾ ਫਿਰ ਸਹੀ ਨਹੀਂ ਹੈ, ਜਾਂ ਘਰ ਦੇ ਵਿੱਚ ਕਿਸੇ ਦਾ ਵੀ ਸਰੂਪ ਰੱਖਣਾ ਵੀ ਸਹੀ ਨਹੀਂ ਹੈ। ਸਾਡੀ ਲਾਈਨ ਦੀ ਗੱਲ ਕਰ ਲਈਏ, ਵੈਦਿਕ ਦੀ ਗੱਲ ਕਰ ਲਈਏ, ਤਾਂ ਇਸ ਲਾਈਨ ਤੋਂ ਅਸੀਂ ਕੀ ਚੈੱਕ ਕਰਦੇ ਹਾਂ, ਬੁੱਧ ਗ੍ਰਹਿ ਨੂੰ ਵੀ ਕਾਫੀ ਠੀਕ ਰੱਖਦੇ ਨੇ। ਅਗਰ Tulsi ਦੀ ਗੱਲ ਕਰੀਏ, Tulsi ਬਿਲਕੁਲ ਹੋਣੀ ਚਾਹੀਦੀ ਹੈ ਘਰ ਦੇ ਵਿੱਚ।
ਪਰ ਜਿਸ ਹਿਸਾਬ ਨਾਲ ਅਗਰ ਮੈਂ ਇਹਨਾਂ ਦੀ ਗੱਲ ਕਰਾਂ ਕਿ ਘਰ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਹੋ ਰਹੀਆਂ ਨੇ ਜੋ ਇੱਕ ਮੰਦਿਰ ਵਿੱਚ ਨਹੀਂ ਹੋਣੀ ਚਾਹੀਦੀਆਂ, ਠੀਕ ਹੈ, ਪਰ ਮੰਦਿਰ ਦੇ ਵਿੱਚ ਵੀ ਨਹੀਂ ਰੱਖ ਰਹੇ ਉਹਨੂੰ, ਉਹ ਤੁਹਾਡੇ ਘਰ ਦੇ ਕਿਸੇ ਨਾ ਕਿਸੇ, ਭਾਵੇਂ ਟੈਰਿਸ ਦੇ ਵਿੱਚ ਹੋਵੇ, ਭਾਵੇਂ ਤੁਹਾਡੇ ਆਂਗਨ ਦੇ ਵਿੱਚ ਹੋਵੇ, ਭਾਵੇਂ ਤੁਹਾਡੇ ਮੇਨ ਸਟੋਰ ਤੇ ਹੋਵੇ, ਠੀਕ ਹੈ, ਉਹ ਬਿਲਕੁਲ ਹੀ ਇਸ ਚੀਜ਼ ਤੋਂ ਕਹਿ ਰਹੇ ਕਿ ਰੱਖਣੀ ਹੀ ਨਹੀਂ ਹੈ। ਤੁਸੀਂ ਤਾਂ ਦੱਸ ਰਹੇ ਕਿ ਉਹ ਤੁਹਾਨੂੰ ਬੁੱਧ ਦੇ ਲਈ ਅੱਛੇ ਨੇ ਜਾਂ ਬਾਕੀ ਚੀਜ਼ਾਂ ਦੇ ਲਈ ਅੱਛੇ ਹੈ, ਪਰ ਕਿਤੇ ਨਾ ਕਿਤੇ ਇੱਕ ਵੈਲਿਡ ਪੁਆਇੰਟ ਹੈ ਕਿ ਤੁਸੀਂ ਘਰੇ ਬਹੁਤ ਸਾਰੀ ਚੀਜ਼ਾਂ ਕਰਦੇ ਹੋ,
ਔਰ ਸੈਕੰਡ ਮੇਰਾ ਇੱਕ ਦੇ ਵਿੱਚ ਇੱਕ ਹੋਰ ਐਡ ਹੋਣਾ ਹੈ ਕਿ Tulsi ਨੂੰ ਆਪਾਂ ਕਿਸ ਡਾਇਰੈਕਸ਼ਨ ਵਿੱਚ ਰੱਖਦੇ ਪਏ ਹਾਂ।
ਹੂੰ ਹੂੰ
Tulsi ਨੂੰ ਜਿਵੇਂ ਇਹਨਾਂ ਨੇ ਵੀ ਕਿਹਾ ਬੁੱਧ ਮੰਨਦੇ ਆ, ਬਿਲਕੁਲ ਐਗਰੀ ਕਰ ਰਹੇ, ਬੁੱਧ ਮੰਨਦੇ ਆ ਕਿ ਬੁੱਧ ਬਾਰਾਂ ਰਾਸ਼ੀਆਂ ਦੇ ਵਿੱਚ ਸਹੀ ਹੈ?
ਹੂੰ ਹੂੰ ਕੀ ਲੱਗਦਾ ਤੁਹਾਨੂੰ?
ਨਹੀਂ, ਬਿਲਕੁਲ ਨਹੀਂ ਜੀ। ਦੇਖੋ, ਇਹਦਾ ਆਪਾਂ ਨੂੰ ਇੱਕ ਕੁੰਡਲੀ ਦੇਖ ਕੇ ਹੀ ਪਤਾ ਚੱਲੇਗਾ ਨਾ ਵੀ ਬੁੱਧ ਕਿਹੜੀ ਪੋਜੀਸ਼ਨ ਦੇ ਵਿੱਚ ਬੈਠੇ ਨੇ, ਉਹ ਆਪਣੇ ਲਈ ਸਹੀ ਬੈਠੇ ਨੇ ਜਾਂ ਆਪਣੇ ਲਈ ਉਹ ਨੈਗੇਟਿਵ ਬੈਠੇ ਨੇ, ਆਪਾਂ ਨੂੰ ਕਿੱਦਾਂ ਦਾ ਫਲ ਦੇ ਰਹੇ ਨੇ। Tulsi ਬਿਲਕੁਲ ਘਰ ਦੇ ਵਿੱਚ ਰੱਖਣੀ ਚਾਹੀਦੀ ਹੈ, ਇੱਕ ਡਾਇਰੈਕਸ਼ਨ ਦੇ ਵਿੱਚ ਰੱਖਣੀ ਚਾਹੀਦੀ ਹੈ।
ਯੈਸ, ਬਿਲਕੁਲ। ਹੁਣ ਸਵਾਲ ਦਾ ਜਵਾਬ ਉਹੀ ਚੀਜ਼ ਦੀ ਆ ਗਈ ਕਿ Tulsi ਦੀ ਇੱਕ ਪਾਰਟਿਕੂਲਰ ਜਗ੍ਹਾ ਹੈ, ਇੱਕ ਡਾਇਰੈਕਸ਼ਨ ਹੈ ਜਿਹਦੇ ਵਿੱਚ Tulsi ਰੱਖੀ ਜਾਵੇ ਤੇ ਫਿਰ ਉਹ ਫਾਇਦਾ ਦਿੰਦੀ ਹੈ।
ਹੂੰ ਪਰ ਸਰ ਜੇ ਦੇਖਿਆ ਜਾਵੇ ਨਾ, ਅੱਜ ਕੱਲ ਘਰ ਸਾਰੇ ਜਿਹੜੇ ਆਮ ਲੋਕ ਨੇ, ਕਿਸੇ ਕੋਲ ਇੰਨਾ ਵੱਡਾ ਘਰ ਨਹੀਂ ਹੈਗਾ। ਜਿੰਨਾ ਜਿਹੜਾ ਘਰ ਹੈ ਉਹਦੇ ਵਿੱਚ ਉਹ ਆਪਣੀ ਸ਼ਰਧਾ ਦੇ ਹਿਸਾਬ ਦੇ ਨਾਲ ਮੰਦਿਰ ਵੀ ਰੱਖ ਰਹੇ ਵੇ, Tulsi ਵੀ ਰੱਖ ਰਹੇ ਵੇ, ਸ਼ਿਵਲਿੰਗ ਵੀ ਰੱਖ ਰਹੇ ਔਰ ਮਤਲਬ ਉਹ ਲੱਡੂ ਗੋਪਾਲ ਸਭ ਰੱਖ ਰਹੇ ਨੇ, ਠੀਕ ਹੈ। ਤੁਸੀਂ ਕਹਿ ਰਹੇ ਹੋ ਕਿ ਮਤਲਬ ਚਲੋ ਭਗਵਾਨ ਦਾ ਰੂਪ ਨੇ, ਪਰ ਇਹਦਾ ਵੀ ਤਾਂ ਕੋਈ ਸੋਲੂਸ਼ਨ ਹੋਏਗਾ ਨਾ, ਕਿਉਂਕਿ ਬਿਲਕੁਲ ਹੀ ਜੇ ਖਾਰਿਜ ਕੀਤਾ ਜਾਵੇ ਤਾਂ ਉਹ ਪੋਸੀਬਲ ਨਹੀਂ ਹੈ।
ਪਹਿਲਾਂ ਮੇਰਾ ਪੁਆਇੰਟ ਤਾਂ ਸਾਰਿਆਂ ਨਾਲ ਇਹੀ ਹੈ ਕਿ ਆਪਾਂ Tulsi ਰੱਖ- ਘਰ ਰੱਖ ਰਹੇ ਹਾਂ, ਕਿ ਆਪਾਂ ਉਸ ਦੀ ਉਸ ਤਰੀਕੇ ਨਾਲ ਕੇਅਰ ਕਰ ਰਹੇ, ਲਸਣ ਪਿਆਜ਼ ਛੱਡ ਦਿੱਤਾ।
ਹੂੰ ਤੁਹਾਨੂੰ ਕੀ ਲੱਗਦਾ?
ਬਿਲਕੁਲ ਬਿਲਕੁਲ ਸਹੀ ਹੈ ਗੱਲ ਸਰ ਦੀ ਵੀ ਮਤਲਬ Tulsi ਘਰ ਦੇ ਵਿੱਚ ਰੱਖ ਰਹੇ ਹਾਂ, ਕਿੱਦਾਂ ਦੀ ਡਾਇਰੈਕਸ਼ਨ ਦੇ ਵਿੱਚ ਰੱਖ ਰਹੇ ਹਾਂ, ਆਪਾਂ ਆਪਾਂ ਬਿਲਕੁਲ ਉਹ ਚੀਜ਼ਾਂ ਫੋਲੋ ਕਰ ਰਹੇ ਹਾਂ ਜੋ ਆਪਾਂ ਨੂੰ ਮੰਨਣੀਆਂ ਚਾਹੀਦੀਆਂ ਨੇ। ਅਗਰ ਨਹੀਂ ਕਰ ਰਹੇ ਤਾਂ ਆਪਾਂ ਨੂੰ ਉਹਦਾ ਰਿਜ਼ਲਟ ਨੈਗੇਟਿਵ ਹੀ ਮਿਲੇਗਾ। ਹਾਂ, ਤੁਹਾਡਾ ਸਵਾਲ ਇਹ ਸੀ ਰੱਖਣੀ ਚਾਹੀਦੀ ਹੈ ਕਿ ਨਹੀਂ ਰੱਖਣੀ? ਬਿਲਕੁਲ ਆਪਾਂ ਨੂੰ ਘਰ ਦੇ ਵਿੱਚ Tulsi ਰੱਖਣੀ ਚਾਹੀਦੀ ਹੈ। ਕਿਹੜੀ ਡਾਇਰੈਕਸ਼ਨ ਦੇ ਵਿੱਚ ਰੱਖਣੀ ਚਾਹੀਦੀ ਹੈ, ਕੀ ਆਪਾਂ ਸਾਰਾ ਕੁਝ ਮਤਲਬ ਉਹ ਉੱਦਾਂ ਦਾ ਇੱਕ ਦੇਖ ਰਹੇ ਹਾਂ।
ਇਹਦੇ ਵਿੱਚ ਮੈਂ ਥੋੜਾ ਜਿਹਾ ਐਡ ਔਨ ਕਰ ਦਿੰਦਾ। ਕੁੰਡਲੀ ਦੇ ਤੁਹਾਡੇ ਬਾਰਾਂ ਖਾਨੇ ਆ, ਬਾਰਾਂ ਖਾਨਾ ਹਰ ਇੱਕ ਡਾਇਰੈਕਸ਼ਨ ਨੂੰ ਰਿਪਰੈਜ਼ੈਂਟ ਕਰਦਾ ਹੈ, ਡਾਇਰੈਕਸ਼ਨ ਨੂੰ ਰਿਪਰੈਜ਼ੈਂਟ ਕਰਦਾ ਹੈ।
ਹੂੰ ਜੀ
ਉਹੀ ਜਿਹੜਾ ਪਲੈਨਟ ਹੈ, ਬੁੱਧ ਪਲੈਨਟ ਤੁਹਾਡਾ, ਬੁੱਧ ਪਲੈਨਟ ਵੀ ਕਿਸੇ ਰਾਸ਼ੀ 'ਚ ਮਾੜਾ, ਕਿਸੇ ਰਾਸ਼ੀ 'ਚ ਚੰਗਾ ਹੈ।
ਹੂੰ
ਹੁਣ ਜਿਹੜੇ ਲਾਲ ਕਿਤਾਬ ਅਗਰ ਕਾਊਂਟ ਕਰਦੀ ਹੈ, ਉਹ ਕਹਿੰਦੇ ਜੀ ਤੁਸੀਂ ਇਸ ਨੂੰ ਕਿਸ ਡਾਇਰੈਕਸ਼ਨ ਦੇ ਵਿੱਚ ਰੱਖਿਆ, ਉਹ ਕਿਹੜੇ ਖਾਨੇ ਦੇ ਵਿੱਚ ਜਾ ਕੇ ਬੋਲੇਗਾ ਔਰ ਕਿਹੜੇ ਖਾਨੇ ਦੇ ਵਿੱਚ ਬੋਲ ਕੇ ਉਹ ਕਿੱਦਾਂ ਦਾ ਅਸਰ ਕਰੇਗਾ, ਚੰਗਾ ਜਾਂ ਮੰਦਾ।
ਜੀ ਹੂੰ
ਦੂਸਰੀ ਚੀਜ਼ ਆ ਗਈ, ਜਿਵੇਂ ਵਿਕਾਸ ਜੀ ਨੇ ਕਿਹਾ ਕਿ Tulsi ਘਰ 'ਚ ਹੋਣੀ ਚਾਹੀਦੀ ਹੈ, ਪਰ ਮੇਰਾ ਇਹਦੇ ਵਿੱਚ ਫਿਰ ਸਵਾਲ ਉੱਠ ਕੇ ਖੜਾ ਹੋ ਗਿਆ ਸੀਗਾ ਕਿ ਅਸੀਂ ਉਸ ਦੀ ਉਸ ਤਰੀਕੇ ਨਾਲ ਕੇਅਰ ਕਰ ਰਹੇ ਹਾਂ ਕਿ ਅਸੀਂ ਆਪਣਾ ਲਸਣ ਪਿਆਜ਼ ਬੰਦ ਕਰ ਦਿੱਤਾ, ਕਿ ਨੌਨ ਵੈਜ ਬੰਦ ਕਰ ਦਿੱਤੇ, ਕਿ ਅਸੀਂ ਆਪਣੇ ਟਾਇਲਟ ਵਾਸ਼ਰੂਮ ਨੂੰ ਘਰ ਤੋਂ ਬਾਹਰ ਲੈ ਗਏ ਹਾਂ, ਜਿਹੜੇ ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦੇ ਸੀਗੇ।
ਹੂੰ ਹੂੰ
ਪੁਰਾਣੇ ਜ਼ਮਾਨੇ ਦੇ ਵਿੱਚ ਉਹਦੀ ਕੇਅਰ ਜ਼ਿਆਦਾ ਸੀ ਕਿਉਂਕਿ ਲੋਕਾਂ ਕੋਲ ਅੱਛੀ ਖਾਸੀ ਸੰਪਤੀ ਹੁੰਦੀ ਸੀ, ਅਹ ਘਰ ਵੱਡੇ ਹੁੰਦੇ ਸੀਗੇ ਤੇ ਉਹਨਾਂ ਨੇ ਇੱਕ ਸਥਾਨ ਦਿੱਤਾ ਹੋਇਆ ਸੀ Tulsi ਨੂੰ ਆਂਗਣ ਦਾ।
ਜੀ।
ਇਹ ਸ਼ਾਇਦ ਮੇਰੇ ਵਿਕਾਸ ਜੀ, ਮੇਰੇ ਮਿੱਤਰ ਕਿਹੜੇ ਇਸ ਚੀਜ਼ ਨੂੰ ਐਗਰੀ ਕਰਨਗੇ। ਉਹਨੂੰ ਆਂਗਣ ਦਾ ਸਥਾਨ ਦਿੱਤਾ ਗਿਆ ਸੀਗਾ ਤੇ ਉੱਥੋਂ ਜਿਹੜੇ ਵਾਸ਼ਰੂਮ ਜਿਹੜੇ ਸੀਗੇ ਉਹ ਦੂਰ ਸੀਗੇ। ਘਰ ਦੇ ਅੰਦਰ ਅਗਰ ਲਸਣ ਪਿਆਜ਼ ਯੂਜ਼ ਹੋ ਰਿਹਾ ਤੇ ਉਹਦੀ ਇਵੈਪੋਰੇਸ਼ਨ Tulsi ਤੱਕ ਨਹੀਂ ਆਉਂਦੀ ਸੀਗੀ।
ਹੂੰ।
ਹੁਣ ਆਪਾਂ ਘਰ ਦੇ ਵਿੱਚ ਹੀ ਆਪਾਂ ਯੂਜ਼ ਕਰ ਰਹੇ ਹਾਂ ਨੈਗੇਟਿਵ ਐਨਰਜੀਜ਼ ਨੂੰ, ਖੁਦ ਕਹਿੰਦੇ ਅਸੀਂ ਉਹਨਾਂ ਨੂੰ ਆਮੰਤਰਿਤ ਕਰ ਰਹੇ ਹਾਂ।